ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my vlog channel. ਤੇ ਅੱਜ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਗੁਰਦੁਆਰਾ ਸਾਹਿਬ ਸੱਚੀ ਮੰਜੀ, ਜੋ ਕਿ ਸਮਸਪੁਰ ਦੇ ਵਿੱਚ ਪਟਿਆਲੇ ਦੇ ਕੋਲ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਸੋ ਆਪਾਂ ਚੱਲਦੇ ਹਾਂ ਤੇ ਅੱਜ ਤੁਹਾਨੂੰ ਪੂਰਾ ਇਤਿਹਾਸ ਦੱਸਣਾ ਹੈ। ਚੱਲਦੇ ਹਾਂ ਅੰਦਰ ਤੇ ਤੁਹਾਨੂੰ ਕਰਾਉਂਦੇ ਹਾਂ ਪੂਰਾ ਦਰਸ਼ਨ।
ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਸਗਲ ਬਿਧੀ ਜੁਰ।
gurdwara sachimanjisahib ਪਿੰਡ ਸਮਸਪੁਰ, ਪਟਿਆਲਾ ਜ਼ਿਲ੍ਹਾ ਦੇ ਬਹਾਦਰਗੜ੍ਹ ਨੇੜੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਮਹੱਤਵ ਰੱਖਦਾ ਹੈ। ਇਹ ਗੁਰਦੁਆਰਾ ਪਟਿਆਲਾ ਸ਼ਹਿਰ ਤੋਂ ਲਗਭਗ 3 ਕਿਲੋਮੀਟਰ ਉੱਤਰ ਵੱਲ ਸਥਿਤ ਹੈ ਅਤੇ ਚੰਡੀਗੜ੍ਹ ਤੋਂ ਲਗਭਗ 65 ਕਿਲੋਮੀਟਰ ਦੀ ਦੂਰੀ 'ਤੇ ਹੈ। ਇਸ ਗੁਰਦੁਆਰੇ ਵਿੱਚ ਗੁਰੂ ਅਮਰਦਾਸ ਜੀ ਦਾ ਪਵਿੱਤਰ ਮੰਜਾ ਸਾਹਿਬ ਅਤੇ ਗੁਰੂ ਅਰਜਨ ਦੇਵ ਜੀ ਦਾ ਛਟਾ ਸਾਹਿਬ ਸਥਾਪਿਤ ਹਨ। ਇਸ ਅਸਥਾਨ ਦੇ ਵਿਸ਼ਵਾਸ ਅਨੁਸਾਰ ਇਹਨਾਂ ਪਵਿੱਤਰ ਚੀਜ਼ਾਂ ਦੇ ਦਰਸ਼ਨ ਕਰਨ ਨਾਲ ਕੇਸਰ, ਕੋਹੜ ਅਤੇ ਕੁੱਤੇ ਦੇ ਵੱਢਿਆਂ ਵਰਗੀਆਂ ਬਿਮਾਰੀਆਂ ਤੋਂ ਮੁਕਤੀ ਮਿਲਦੀ ਹੈ। ਇਸ ਸਥਾਨ ਨੂੰ ਰੋਗ ਮੁਕਤੀ ਲਈ ਵੀ ਮਸ਼ਹੂਰ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਆ ਕਰੋ ਦਰਸ਼ਨ ਪਵਿੱਤਰ ਛਟਾ ਸਾਹਿਬ ਜੀ ਦੇ।
ਤੇ ਆ ਕਰੋ ਦਰਸ਼ਨ ਮੰਜਾ ਸਾਹਿਬ ਜੀ ਦੇ।
ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਸਗਲ ਬਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ। ਸਗਲ ਬਿਧੀ ਜੁਰ ਆਹਰ ਕਰਿਆ, ਤਜਿਓ ਸਗਲ ਅੰਦੇਸਾ, ਤਜਿਓ ਸਗਲ ਅੰਦੇਸਾ,
ਤਜਿਓ ਸਗਲ
ਅੰਦੇਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਅਰੰਭਿਓ ਘਰ ਕਾ, ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ।
ਸੁਨੀਐ ਬਾਜੈ ਬਾਜ ਸੁਹਾਵੀ, ਬਾਜੈ ਬਾਜ ਸੁਹਾਵੀ। ਸੁਨੀਐ ਬਾਜੈ ਬਾਜ ਸੁਹਾਵੀ, ਬਾਜੈ ਬਾਜ ਸੁਹਾਵੀ। ਭੋਰ ਭਇਆ ਮੈਂ ਪ੍ਰਿਅ ਮੁਖ ਪੇਖੈ, ਗ੍ਰਿਹ ਮੰਗਲ ਸੋਹਲਾਵੀ, ਗ੍ਰਿਹ ਮੰਗਲ ਸੋਹਲਾਵੀ, ਗ੍ਰਿਹ ਮੰਗਲ ਸੋਹਲਾਵੀ। ਕਾਰਜ ਸਗਲ ਆਰੰਭਿਓ ਕਰ ਕਾ ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਕਾਰਜ ਸਗਲ ਆਰੰਭਿਓ ਕਰ ਕਾ ਠਾਕੁਰ ਕਾ।
ਗਾਇਸ, ਅੱਜ ਦੀ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਦੋਂ ਵੀ ਮੈਂ ਨਵੀਂ ਵੀਡੀਓ ਪਾਵਾਂਗਾ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਏਗੀ। Thanks for watching.